ਸਤਿ ਸ਼੍ਰੀ ਅਕਾਲ ਜੀ, ਮੈਂ ਸਿੰਦਰਪਾਲ ਬੀ ਆਰ ਸੀ ਬਲਾਕ ਡਾਰੀਆਂ। ਅੱਜ ਆਪਾਂ ਗੱਲ ਕਰਾਂਗੇ ਪਦਾਰਥ ਵਿੱਚ ਹੋਣ ਵਾਲੇ ਬਦਲਾਵਾਂ ਬਾਰੇ, ਜੋ ਕਿ ਦੋ ਤਰ੍ਹਾਂ ਦੇ ਹੁੰਦੇ ਆ, ਫਿਜ਼ੀਕਲ ਅਤੇ ਕੈਮੀਕਲ। ਠੋਸ ਦੇ ਤਾਪਮਾਨ ਨੂੰ ਵਧਾਉਣ 'ਤੇ ਉਹਦੇ ਕਣਾਂ ਦੀ ਗਤੀਜ ਊਰਜਾ 'ਤੇ ਕੀ ਪ੍ਰਭਾਵ ਪਏਗਾ? ਉਹ ਵੱਧ ਜੂਗੀ, ਕਿ ਜਦੋਂ ਆਪਾਂ ਗਰਮੀ ਦਊਂਗੇ ਤਾਂ ਜਿਹੜੇ ਬੌਂਡ ਨੇ, ਬੰਧਨ ਨੇ, ਉਹ ਟੁੱਟ ਜਾਂਦੇ ਨੇ। ਮਹਿਕ ਨੇ ਸਟੋਵ 'ਤੇ ਪਾਣੀ ਗਰਮ ਕੀਤਾ ਅਤੇ ਕੁਝ ਸਮੇਂ ਬਾਅਦ ਨੋਟ ਕੀਤਾ ਵੀ ਪਾਣੀ ਦਾ ਪੱਧਰ ਘੱਟ ਗਿਆ। ਕਿਹੜਾ ਪਰਿਵਰਤਨ ਜ਼ਿੰਮੇਵਾਰ? ਤਾਂ ਉਹ ਵਾਸ਼ਪੀਕਰਨ ਹੈ, ਕਿਉਂਕਿ ਵਾਸ਼ਪ ਬਣ ਕੇ ਜਿਹੜਾ ਪਾਣੀ ਆ ਉੜ ਗਿਆ। ਮੋਹਿਤ ਨੇ ਨੋਟ ਕੀਤਾ ਕਿ ਜਦੋਂ ਠੰਡੇ ਪਾਣੀ ਨੂੰ ਗਲਾਸ 'ਚ ਰੱਖਿਆ ਗਿਆ, ਪਾਣੀ ਦੀਆਂ ਕੁਝ ਬੂੰਦਾਂ ਬਾਹਰ ਨਜ਼ਰ ਆਉਂਦੀਆਂ ਨੇ, ਤਾਂ ਉਹ ਆਉਂਦੀਆਂ ਨੇ ਜਲ ਵਾਸ਼ਪਾਂ ਦੇ ਸੰਘਣਨ ਕਾਰਨ। ਜਦੋਂ ਬਰਫ਼ ਨੂੰ ਜ਼ੀਰੋ ਤੋਂ ਸੌ ਡਿਗਰੀ ਤੱਕ ਸੈਲਸੀਅਸ ਤੱਕ ਗਰਮ ਕਰੂੰਗੇ ਤਾਂ ਕਿਹੜਾ ਪਰਿਵਰਤਨ ਸਹੀ ਦਰਸਾਏਗਾ? ਤਾਂ ਉਹ ਹੈ ਜੀ ਪਿਘਲਣਾ ਅਤੇ ਵਾਸ਼ਪੀਕਰਨ। ਕਿਹੜੇ ਕਥਨ ਸਹੀ ਨਹੀਂ ਹਨ? ਤਾਪਮਾਨ ਦੀ ਐਸ I ਇਕਾਈ ਸੈਲਸੀਅਸ ਹੈ, ਇਹ ਗਲਤ ਆ। ਵਾਸ਼ਪੀਕਰਨ ਤੋਂ ਤਾਪ ਪੈਦਾ ਹੁੰਦਾ, ਇਹ ਵੀ ਗਲਤ ਆ। ਤਾਂ ਇਹਦਾ ਆਨਸਰ ਆ ਪੰਜਵੇਂ ਦਾ ਦੂਜਾ। ਮਿਲਾਨ ਕਰੋ, ਪੁੰਜ ਦੀ ਜਿਹੜੀ ਰਾਸ਼ੀ ਆ ਉਹ ਹੁੰਦੀ ਆ ਕਿਲੋਗ੍ਰਾਮ, ਆਇਤਨ ਹੁੰਦਾ ਘਣ ਮੀਟਰ, ਦਬਾਅ ਲਈ ਪਾਸਕਲ ਅਤੇ ਲੰਬਾਈ ਲਈ ਮੀਟਰ। ਤਾਂ ਇਹਦਾ ਆਨਸਰ ਜਿਹੜਾ ਹੈ ਉਹ ਥਰਡ ਹੈ। ਦੱਸੋ ਵੀ ਇੱਕ, ਦੋ, ਤਿੰਨ ਦੇ ਕ੍ਰਮਵਾਰ ਕੀ ਨੇ? ਤਾਂ ਇਹਨੂੰ ਦੇਖਣ 'ਤੇ ਪਤਾ ਲੱਗਦਾ ਵੀ ਇਹ ਹੈਗੇ ਆ ਠੋਸ, ਦਰਵ ਅਤੇ ਗੈਸ। ਬਾਸ਼ਪੀਕਰਨ ਨੂੰ ਪ੍ਰਭਾਵਿਤ ਕੌਣ ਕਰਦਾ? ਸਤ੍ਹਾ ਦਾ ਖੇਤਰਫਲ, ਤਾਪਮਾਨ, ਹਵਾ ਦੀ ਨਮੀ, ਇਹ ਸਾਰੇ ਹੀ ਪ੍ਰਭਾਵਿਤ ਕਰਦੇ ਨੇ। ਤਾਂ ਆਨਸਰ ਆ ਉਪਰੋਕਤ ਸਾਰੇ। ਰਾਹੁਲ ਜਾਣਨਾ ਚਾਹੁੰਦਾ, ਜਦੋਂ ਐਸੀਟੋਨ ਹਥੇਲੀ 'ਤੇ ਪਾਇਆ ਜਾਂਦਾ, ਹਥੇਲੀ ਠੰਡੀ ਕਿਉਂ ਹੁੰਦੀ ਆ? ਕਿਉਂਕਿ ਉਹ ਜਿਹੜੀ ਐਸੀਟੋਨ ਹੁੰਦਾ, ਜਦੋਂ ਉਹਨੇ ਹਥੇਲੀ 'ਤੇ ਪਾਇਆ ਜਾਂਦਾ, ਉਹ ਵਾਸ਼ਪਿਤ ਹੋ ਜਾਂਦਾ। ਤਾਂ ਉਹਦਾ ਆਨਸਰ ਹੈ ਵਾਸ਼ਪੀਕਰਨ। ਯੋਗਤਾ ਨੇ ਇੱਕ ਲੱਕੜੀ ਅਤੇ ਲੋਹੇ ਦੇ ਸਮਾਨ ਆਕਾਰ ਦੇ ਟੁਕੜੇ ਨੂੰ ਸਮਾਨ ਤਾਪਮਾਨ 'ਤੇ ਗਰਮ ਕੀਤਾ। ਲੋਹੇ ਦਾ ਟੁਕੜਾ ਜ਼ਿਆਦਾ ਗਰਮ ਪ੍ਰਤੀਤ ਹੋਏਗਾ, ਕਿਉਂਕਿ ਉਹ ਜੋ ਲੋਹਾ ਹੈ ਉਹ ਤਾਪ ਦਾ ਸੁਚਾਲਕ ਆ। ਪੰਜਾਹ ਗ੍ਰਾਮ ਬਰਫ਼ ਦਾ ਟੁਕੜਾ ਪਿਘਲ ਕੇ ਪਾਣੀ 'ਚ ਬਦਲ ਗਿਆ। ਹੁਣ ਪਾਣੀ ਦੇਖੋ, ਜਿੰਨਾ ਬਰਫ਼ ਸੀ ਉਨਾ ਹੀ ਪਾਣੀ ਆ, ਤਾਂ ਉਹਦਾ ਜਿਹੜਾ ਪੁੰਜ ਆ ਉਹ ਪੰਜਾਹ ਗ੍ਰਾਮ ਹੀ ਰਹੂਗਾ। ਅਮਨਦੀਪ ਨੇ ਦਸ ਗ੍ਰਾਮ ਖੰਡ ਨੂੰ ਗਰਮ ਕੀਤਾ, ਕੁਝ ਦਿਨ ਦੇਰ ਬਾਅਦ ਤਿੰਨ ਗ੍ਰਾਮ ਇੱਕ ਕਾਲਾ ਪਦਾਰਥ ਪ੍ਰਾਪਤ ਹੋਇਆ। ਹੁਣ ਦੇਖੋ, ਪਹਿਲਾਂ ਜਿਹੜੀ ਖੰਡ ਸੀ ਉਹ ਚਿੱਟੇ ਰੰਗ ਦੀ ਸੀ, ਉਹਦਾ ਕਲਰ ਚੇਂਜ ਹੋਇਆ, ਤਾਂ ਇਹ ਰਸਾਇਣਿਕ ਪਰਿਵਰਤਨ। ਕਿਹੜਾ ਬਰਤਨ ਗੈਸ ਦੇ ਕਣਾਂ ਨੂੰ ਪ੍ਰਦਰਸ਼ਿਤ ਕਰਦਾ? ਹੁਣ ਦੇਖੋ, ਗੈਸ ਦੇ ਜਿਹੜੇ ਕਣ ਹੁੰਦੇ ਆ ਉਹ ਦੂਰ ਦੂਰ ਹੁੰਦੇ ਆ, ਤਾਂ ਦੂਰ ਇੱਥੇ ਬਰਤਨ ਸੀ। ਕਪੂਰ ਦਾ ਟੁਕੜਾ ਹਵਾ ਵਿੱਚ ਰੱਖਣ 'ਤੇ ਗਾਇਬ ਹੋ ਜਾਂਦਾ। ਹੁਣ ਦੇਖੋ, ਕਪੂਰ ਠੋਸ ਆ, ਤਾਂ ਉਹ ਗਾਇਬ ਹੋ ਗਿਆ, ਯਾਨੀ ਉਹ ਨਜ਼ਰ ਨਹੀਂ, ਗੈਸ ਬਣ ਗਿਆ, ਤਾਂ ਉਹ ਹੈ ਜੋਹਰ ਉਡਾਉਣਾ। ਗਲਾਸ ਵਿੱਚ ਬਰਫ਼ ਦੇ ਟੁਕੜੇ ਪਾਣੀ ਪਾਉਣ 'ਤੇ ਪਾਣੀ ਦੀਆਂ ਬੂੰਦਾਂ, ਇਹ ਪਹਿਲਾਂ ਆਪਾਂ ਕਰ ਚੁੱਕੇ ਹਾਂ, ਇਹ ਸੰਘਣਨ, ਤਾਂ ਦੂਜਾ ਇਹਦਾ ਆਨਸਰ। ਗਰਮੀਆਂ 'ਚ ਕਿਸ ਕਿਸਮ ਦੇ ਕੱਪੜੇ ਪਾਉਣੇ ਚਾਹੀਦੇ ਨੇ? ਸੂਤੀ ਅਤੇ ਗੂੜ੍ਹੇ ਰੰਗ ਦੇ, ਕਿਉਂਕਿ ਉਹ ਗਰਮੀ ਸੋਖ ਲੈਂਦੇ ਨੇ ਅਤੇ ਆਪਾਂ ਨੂੰ ਠੰਡਕ ਮਹਿਸੂਸ ਕਰਾਉਂਦੇ ਨੇ। ਉਬਲਦਾ ਹੋਇਆ ਪਾਣੀ ਜਾਂ ਭਾਫ਼ ਵਿੱਚੋਂ ਜਿਹੜੀ ਜਲਨ ਦੀ ਤੀਬਰਤਾ ਜ਼ਿਆਦਾ ਹੁੰਦੀ ਆ ਭਾਫ਼ 'ਚ, ਕਿਉਂਕਿ ਉੱਥੇ ਇੱਕ ਟੋਪਿਕ ਜਿਹੜਾ ਗੁਪਤ ਊਸ਼ਮਾ ਵਾਲਾ ਉਹ ਲੱਗ ਜਾਂਦਾ। ਮਨਪ੍ਰੀਤ ਨੇ ਵੀਹ ਡਿਗਰੀ ਸੈਲਸੀਅਸ 'ਤੇ ਸੌ ਗ੍ਰਾਮ ਪਾਣੀ 'ਚ ਦਸ ਗ੍ਰਾਮ ਨਮਕ ਨੂੰ ਘੋਲ ਲਿਆ। ਘੋਲ ਦਾ ਪੁੰਜ ਕਿੰਨਾ ਬਣ ਗਿਆ? ਹੁਣ ਦੇਖੋ, ਸੌ ਗ੍ਰਾਮ ਪਾਣੀ ਆ, ਦਸ ਗ੍ਰਾਮ ਨਮਕ ਘੋਲਿਆ, ਇੱਕ ਸੌ ਦਸ ਗ੍ਰਾਮ।
ਪਾਣੀ ਨੂੰ ਜਦੋਂ ਪੱਚੀ ਡਿਗਰੀ ਸੈਲਸੀਅਸ ਸੌ ਡਿਗਰੀ ਸੈਲਸੀਅਸ ਤੱਕ ਗਰਮ ਕੀਤਾ ਜਾਂਦਾ ਤਾਂ ਕੇਵਲ ਤਾਪਮਾਨ ਹੀ ਬਦਲੂਗਾ, ਨਵਾਂ ਪਦਾਰਥ ਨਹੀਂ ਬਣੂਗਾ, ਉਹ ਪਾਣੀ ਰਹਿੰਦਾ। ਦਬਾਅ ਦੀ ਐਸਆਈ ਇਕਾਈ ਹੁੰਦੀ ਹੈ ਪਾਸਕਲ। ਦੋ ਸੌ ਤਿਹੱਤਰ ਕੈਲਵਿਨ ਤੇ ਜਿਹੜੀ ਪਾਣੀ ਦੀ ਭੌਤਿਕ ਅਵਸਥਾ ਹੋਏਗੀ, ਉਹ ਠੋਸ ਹੋਏਗੀ। ਧੰਨਵਾਦ।